ਜਦੋਂ ਭਾਈ ਗੁਰਦਾਸ ਜੀ ਲਿਖਦੇ, ਗੁਰੂ ਨਾਨਕ ਸਾਹਿਬ ਸਿੱਧਾਂ ਕੋਲ ਗਏ ਤੇ ਸਿੱਧ ਗੁਰੂ ਨਾਨਕ ਸਾਹਿਬ ਨੂੰ ਪੁੱਛਦੇ ਨੇ ਵੀ ਮਾਤ ਲੋਕ ਵਿੱਚ ਕਿਆ ਵਰਤਾਰਾ, ਵੀ ਮਾਤ ਲੋਕ ਵਿੱਚ ਕੀ ਵਰਤਾਰਾ, ਸਾਨੂੰ ਦੱਸ ਭਲਾ। ਤੇ ਭਾਈ ਸਾਹਿਬ ਉੱਥੇ ਲਿਖਦੇ ਆ ਵੀ ਸਿੱਧ ਸਭ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਿੱਧ ਪਰਬਤਾਂ ਤੇ ਜਾ ਕੇ ਬਹਿ ਗਏ, ਜਿਹੜੇ ਆਪਣੇ ਆਪ ਨੂੰ ਦੱਸਦੇ ਸੀ ਕਿ ਸਾਨੂੰ ਕੁਝ ਪਤਾ, ਉਹ ਪਰਬਤਾਂ 'ਚ ਕੁੰਦਰਾਂ ਜਾ ਕੇ ਵੜ ਗਏ ਤੇ ਜਗਤ ਦਾ ਪਾਰ ਉਤਾਰਾ ਕਿਹਨੇ ਕਰਨਾ ਸੀ? ਮਹਾਰਾਜ ਕਹਿੰਦੇ ਵੀ ਤੁਸੀਂ ਮੈਨੂੰ ਜੋ ਪੁੱਛਦੇ ਹੋ, ਤੁਸੀਂ ਆਪੇ ਜਾ ਕੇ ਜਗਤ ਵਿੱਚ ਵੇਖ ਲਓ। ਕਹਿੰਦੇ ਨਹੀਂ ਜੀ, ਕਾਲਖ ਲੱਗਦੀ ਉੱਥੇ, ਅਸੀਂ ਕਾਲਖ ਤੋਂ ਡਰਦੇ ਆ ਗਏ ਹਾਂ, ਉੱਥੇ ਪਤਨੀ ਹੈ, ਉੱਥੇ ਬੱਚੇ ਨੇ, ਉੱਥੇ ਮਾਂ ਹੈ, ਸਭ ਕੁਝ ਛੱਡ ਛਡਾ ਕੇ ਆ ਗਏ ਹਾਂ ਵੀ ਕਾਲਖ ਨਾ ਲੱਗੇ। ਕਹਿੰਦੇ ਵੀ ਇਹ ਤੁਸੀਂ ਮੰਨਦੇ ਹੋ ਵੀ ਹਾਰ ਰੱਬ ਪਾਉਣ ਦਾ ਤਰੀਕਾ? ਕਹਿੰਦੇ ਹਾਂ। ਕਹਿੰਦੇ ਫਿਰ ਤੁਹਾਡੇ ਟੱਬਰ ਤੇ ਰੱਬ ਪਾ ਹੀ ਨਹੀਂ ਸਕਦੇ, ਉਹਨਾਂ ਨੂੰ ਤੁਸੀਂ ਛੱਡ ਆਏ ਜੇ। ਇਹ ਤੇ ਇਸੇ ਤਰ੍ਹਾਂ ਜਿਵੇਂ ਕੋਈ ਬੰਦਾ ਪਾਣੀ ਦੇ ਬਾਹਰ ਤੁਰਿਆ ਫਿਰਦਾ ਤੇ ਦੂਜਾ ਬੰਦਾ ਪੁੱਛਦਾ ਤੂੰ ਕੀ ਕਰਨਾ? ਕਹਿੰਦਾ ਤਰਨ ਦੀ ਜਾਚ ਸਿੱਖਣਾ ਆ। ਕਹਿੰਦਾ ਜੇ ਤਰਨ ਦੀ ਜਾਚ ਸਿੱਖਣਾ ਤੇ ਪਾਣੀ ਜਾ। ਕਹਿੰਦਾ ਤਰਨਾ ਨਹੀਂ ਆਉਂਦਾ। ਕਹਿੰਦਾ ਕਮਲੇ, ਤਰਨਾ ਨਹੀਂ ਆਉਂਦਾ ਤੇ ਪਾਣੀ ਵਿੱਚ ਜਾਏਂਗਾ ਤੇ ਤਰਨ ਦੀ ਜਾਚ ਆਊਗੀ। ਪਾਣੀ ਵਿੱਚ ਜਾਏਗਾ, ਦੋ ਚਾਰ ਵਾਰ ਮੂੰਹ 'ਚ ਪਾਣੀ ਪਵੇਗਾ ਤੇਰੇ, ਗੋਤੇ ਆਉਣਗੇ ਤੇਰੇ, ਹੱਥ ਪੈਰ ਮਾਰੇਗਾ, ਤਰਨ ਦੀ ਜਾਚ ਆ ਜਾਊਗੀ। ਪਾਣੀ ਵਿੱਚ ਯਾਦ ਰੱਖਣਾ, ਪਾਣੀ ਵਿੱਚ ਹੀ ਡੁੱਬਿਆ ਜਾਂਦਾ ਤੇ ਪਾਣੀ ਵਿੱਚ ਹੀ ਤਰਿਆ ਜਾਂਦਾ। ਸਾਡੀ ਕੌਮ 'ਚ ਕੁਝ ਇਦਾਂ ਦੀਆਂ ਕੈਟਾਗਰੀਆਂ 'ਚ ਪੈਦਾ ਹੋ ਗਈਆਂ ਵਾ ਜਿਹੜੀਆਂ ਪਾਣੀ ਵਿੱਚ ਆਉਣ ਨੂੰ ਤਿਆਰ ਨਹੀਂ, ਯਾਨੀ ਕਿ ਫੀਲਡ ਵਿੱਚ ਵਿਚਰਨ ਨੂੰ ਤਿਆਰ ਨਹੀਂ। ਜਿਵੇਂ ਸਿੱਧ ਕੁੰਦਰਾਂ 'ਚ ਵੜ ਗਿਆ ਸੀ, ਉਹਨਾਂ ਨੇ ਆਪਣੀਆਂ ਆਪਣੀਆਂ ਕੁੰਦਰਾਂ ਬਣਾਈਆਂ ਨੇ, ਫਤਵੇ ਜਾਰੀ ਕਰੀ ਜਾਣੇ ਨੇ, ਉਹ ਵਿਕ ਗਿਆ ਏ, ਉਹਨੂੰ ਖਰੀਦ ਲਿਆ ਏ, ਉਹਨੇ ਉਹਨੂੰ ਵੇਚ ਲਿਆ ਏ, ਉਹ ਏਜੰਟ ਹੈ, ਉਹਨੇ ਉਹਦਾ ਪ੍ਰਭਾਵ ਕਬੂਲ ਕਰ ਲਿਆ, ਉਹ ਉੱਥੋਂ ਡਰ ਗਿਆ ਏ। ਇਦਾਂ ਦਾ ਕੰਮ ਕਰਨਾ ਬੜਾ ਸੌਖਾ, ਕਿਸੇ ਬਾਰੇ ਫਤਵਾ ਜਾਰੀ ਕਰਨਾ ਬਹੁਤ ਸੌਖਾ ਹੈ। ਸਮਾਜ ਵਿੱਚ ਮੰਨ ਲਓ ਬੰਦਾ ਆਪਣੇ ਬੰਦ ਕਮਰੇ 'ਚ ਬਹਿ ਕੇ ਜਿੰਨੇ ਮਰਜ਼ੀ ਬਿਆਨ ਦੇਈ ਜਾਵੇ ਜੀ ਉਹ ਵਿਕ ਗਿਆ, ਕਿਸੇ ਕੋਲ ਕੀ ਗਰੰਟੀ ਹੈ? ਅਦਾਲਤਾਂ ਪ੍ਰੂਫ ਮੰਗਦੀਆਂ ਨੇ, ਕਹਿੰਦੇ ਪ੍ਰੂਫ ਸਿੱਧ ਕਰ ਭਾਈ, ਸਿੱਧ ਕਰ ਵੀ ਕੌਣ ਵਿਕਿਆ ਤੇ ਕੌਣ ਨਹੀਂ ਵਿਕਿਆ। ਆ ਕਈ ਆ ਤੁਹਾਨੂੰ ਪ੍ਰਚਾਰਕਾਂ ਬਾਰੇ ਵੀ ਇੰਜ ਮਿਲਣਗੇ ਜੀ, RSS ਦੇ ਨੇ, ਇਹ ਡਰ ਕਬੂਲ ਕਰ ਗਏ ਜੀ, ਇਹ ਪ੍ਰਭਾਵ ਕਬੂਲ। ਇੱਕ ਗੱਲ ਦਾ ਖਿਆਲ ਰੱਖਣਾ, ਹਰ ਸਟੇਜ ਤੇ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਇਹ ਗੱਲ ਕਹੀਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਅਸੀਂ ਕਿਸੇ ਹੋਰ ਅੱਗੇ ਸਿਰ ਨਾ ਝੁਕਾਇਆ ਹੈ ਤੇ ਨਾ ਝੁਕਾਉਣਾ ਹੈ। ਨਾ ਸਾਡਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਹੋਰ ਕੋਈ ਗੁਰੂ ਹੈ। ਕੋਈ ਪੋਥੀ, ਕੋਈ ਗ੍ਰੰਥ, ਕੋਈ ਬਾਬਾ 100 ਵਾਰ ਕੋਈ ਮੰਨੇ ਮੰਨੇ, ਜਿਨ੍ਹਾਂ ਨੂੰ ਮੁਬਾਰਕ ਹੈ ਉਹ ਮੰਨਣ, ਉਹਦੀ katha ਕਰਨ, ਉਹਦੀ ਪੂਜਾ ਕਰਨ, ਸਾਨੂੰ ਕੋਈ ਹਰਜ ਨਹੀਂ ਹੈ। ਪਰ ਸਾਨੂੰ ਪਾਤਸ਼ਾਹ ਜਿਹਦੇ ਲੜ ਲਾ ਕੇ ਗਏ ਨੇ ਉਹਦੇ ਅੱਗੇ ਅਸੀਂ ਸਿਰ ਝੁਕਾਵਾਂਗੇ। ਹਾਂ, ਅਕਾਲ ਤਖਤ ਤੋਂ ਜਿਹੜੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਹੈ, ਉਹ ਸਾਡਾ ਇੱਕ ਸਿਸਟਮ ਹੈ। ਜਦੋਂ ਤੱਕ ਕੋਈ ਬਦਲ ਨਹੀਂ ਲੱਭਦਾ ਉਹ ਤੇ ਪਹਿਰਾ ਠੋਕ ਕੇ ਦੇਈਦਾ ਵੀ ਭਾਈ ਇਹ ਇੱਕ ਦਾਇਰਾ ਹੈ, ਇਹਦੇ ਮੁਤਾਬਕ ਖੰਡੇ ਦੀ ਪੌਲ ਤਿਆਰ ਕੀਤੀ ਜਾਂਦੀ ਹੈ, ਉਹਦੇ ਮੁਤਾਬਕ ਨਿਤਨੇਮ ਹੁੰਦਾ ਹੈ। ਉਸ ਤੋਂ ਇਲਾਵਾ ਸਾਡਾ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈ ਵੀ ਤੁਸੀਂ ਕੋਈ ਧੱਕੇ ਨਾਲ ਕਿਸੇ ਨੂੰ ਮਨਾ ਲਓਗੇ। ਪਰ ਅੱਜ ਸਾਡੇ ਕੁਝ ਜਾਗਰੂਕ ਕਿਸਮ ਦੇ ਬੰਦੇ ਜਿਹੜੇ ਬਹੁਤੇ ਅੱਗੇ ਜਾਣਾ ਚਾਹੁੰਦੇ ਨੇ, ਤੁਸੀਂ ਵੇਖਦੇ ਹੋਵੋਗੇ ਉਹ ਬਹੁਤ ਹੀ ਅੱਗੇ ਜਾਣਾ ਚਾਹੁੰਦੇ। ਪਤਾ ਨਹੀਂ ਕਿਹੜਾ ਨਵੀਂ ਦੁਨੀਆ ਉਹਨਾਂ ਨੇ ਸਿਰਜਣੀ, ਨਾਸਾ ਤੇ ਜਾ ਲੱਗਦੀ ਜਗ੍ਹਾ ਖਰੀਦ ਲੈਣੀ ਉਹਨਾਂ ਨੇ, ਵੀ ਵੱਖਰਾ ਕੋਈ ਦੁਨੀਆ ਸਿਰਜ ਲੈਣੀ ਹੈ। ਪਤਾ ਵੀ ਭਲੇ ਮਾਨਸੋ, ਬਾਣੀ ਸਾਨੂੰ ਜ਼ਿੰਦਗੀ ਜਿਊਣ ਦਾ ਤਰੀਕਾ ਦੱਸ ਰਹੀ ਹੈ ਵੀ ਜ਼ਿੰਦਗੀ ਕਿਵੇਂ ਜਿਊਣੀ ਹੈ, ਸਮਾਜ ਵਿੱਚ ਰਹਿਣਾ ਕਿਵੇਂ ਹੈ। ਗੁਰੂ ਨਾਨਕ ਸਾਹਿਬ ਨੇ ਸੱਚ ਬੋਲਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਂਦੇ ਗੁਰੂ ਨਾਨਕ ਸਾਹਿਬ ਨੇ ਸੱਚ ਬੋਲਿਆ, ਬੋਲਿਆ, ਪਰ 2 ਕਰੋੜ ਵਿਅਕਤੀ ਆਪਣੀ ਵਿਚਾਰਧਾਰਾ ਦੇ ਨਾਲ ਸਹਿਮਤ ਵੀ ਕਰਾਏ ਨੇ। ਤੇ ਅੱਜ ਦਾ ਸੱਚ ਬੋਲਣ ਵਾਲੇ ਦੇ ਨਾਲ ਤੇ ਚਾਰ ਬੰਦੇ ਨਾਲ ਤੁਰਨ ਨੂੰ ਤਿਆਰ ਨਹੀਂ। ਉਹ ਕਿਹੜਾ ਸੱਚ ਹੋਏਗਾ? ਸੋਚਣ ਲਈ ਇੱਕ ਵਾਰੀ ਮਜਬੂਰ ਕਰਦਾ, ਉਹ ਕਿਹੜਾ ਸੱਚ ਹੋਏਗਾ? ਗੁਰੂ ਨਾਨਕ ਸਾਹਿਬ ਨੇ ਸੱਚ ਬੋਲਿਆ, ਇਹ ਵੀ ਨਾਲ ਕਹਿ ਦਿੰਦਾ ਵੀ ਕਰੋੜਾਂ ਬੰਦੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਪ੍ਰਭਾਵ ਕਬੂਲ ਕਰ ਗਏ ਨੇ, ਕਰੋੜਾਂ ਬੰਦੇ। ਤੇ ਮਾਫ ਕਰਨਾ, ਅੱਜ ਦੇ ਸਮੇਂ 'ਚ ਜਿਹੜੇ ਉਂਗਲਾਂ ਤੇ ਗਿਣਨ ਵਾਲੇ ਪ੍ਰਚਾਰਕ ਸੱਚ ਦੀ ਵਿਚਾਰ ਲੈ ਕੇ ਫੀਲਡ ਵਿੱਚ ਵਿਚਰ ਰਹੇ ਨੇ, ਉਹਨਾਂ ਨੂੰ ਦੋਹਰੀ ਜੰਗ ਲੜਨੀ ਪੈ ਰਹੀ ਹੈ। ਦੋਹਰੀ ਜੰਗ, ਇੱਕ ਬੰਨੇ ਜਾਗਰੂਕ ਤਬਕੇ ਨਾਲ, ਇੱਕ ਬੰਨੇ ਪਖੰਡੀਆਂ ਦੇ ਨਾਲ। ਜਾਗਰੂਕ ਤਬਕੇ ਨੂੰ ਇਹ ਦੱਸਣਾ ਪੈ ਰਿਹਾ ਵੀ ਵਿਕੇ ਨਹੀਂ ਅਜੇ, ਵਿਕੇ ਆ, ਆਪਣੇ ਗੁਰੂ ਅੱਗੇ ਵਿਕੇ ਆ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੇ, ਭਗਤ ਕਰੂੰ ਤੇਰੀ ਰਾਇਆ। ਹਾਂ, ਜੇ ਵਿਕਣਾ ਆ ਜਾਏ ਤੇ ਗੁਰੂ ਅੱਗੇ ਆਪਣੇ ਆਪ ਨੂੰ ਵੇਚੋ। ਜੇ ਵਿਕਣਾ ਹੀ ਆ ਤੇ ਗੁਰੂ ਅੱਗੇ ਆਪਣੇ ਆਪ ਨੂੰ, ਜਿਸ ਗੁਰੂ ਨੇ ਸਾਨੂੰ ਜ਼ਿੰਦਗੀ ਜਿਊਣ ਦਾ ਤਰੀਕਾ ਬਖਸ਼ਿਸ਼ ਕੀਤਾ ਹੈ, ਸਾਨੂੰ vichar ਦਿੱਤੀ ਹੈ ਵੀ ਕਿਵੇਂ ਜ਼ਿੰਦਗੀ ਨੂੰ ਜਿਊਣਾ, ਕਿਵੇਂ ਆਪਣੀ ਸੁਰਤ ਨੂੰ ਅੱਗਿਆਂ ਲੈ ਕੇ ਜਾਣਾ ਹੈ, ਤਾਂ ਕਿ ਅਸੀਂ ਵਹਿਮਾਂ ਭਰਮਾਂ ਪਖੰਡਾਂ ਕਰਮ ਕਾਂਡਾਂ 'ਚੋਂ ਨਿਕਲ ਕੇ ਸਮਾਜ ਨੂੰ ਇੱਕ ਸੇਧ ਦੇ ਸਕੀਏ ਵੀ ਸਾਨੂੰ ਜ਼ਿੰਦਗੀ ਜਿਊਣ ਦਾ, ਕਿਉਂਕਿ ਦਲਦਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਨਿੱਕੀਆਂ ਨਿੱਕੀਆਂ ਘਟਨਾਵਾਂ ਜਿਹੜੀਆਂ ਗੁਰੂ ਨਾਨਕ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਨੇ। ਚਿੱਕੜ ਵਿੱਚ ਲੋਟਾ ਡਿੱਗਦਾ ਹੈ, ਮਹਾਰਾਜ ਨੂੰ ਲੋਟਿਆਂ ਦੀ ਕਮੀ ਨਹੀਂ ਹੈ, ਬਰਤਨਾਂ ਦੀ ਕਮੀ ਨਹੀਂ ਹੈ। ਮਹਾਰਾਜ ਕਹਿੰਦੇ, ਲਹਿਣਾ ਜੀ, ਆ ਚਿੱਕੜ ਵਿੱਚ ਪਿਆ ਲੋਟਾ ਬਾਹਰ ਕੱਢ ਕੇ ਲਿਆਓ। ਬਾਬਾ ਲਹਿਣਾ ਜੀ ਚਿੱਕੜ ਚੋਂ ਲੋਟਾ ਬਾਹਰ ਕੱਢਦੇ ਨੇ। ਇਹ ਘਟਨਾਵਾਂ ਕੁਝ ਬਹੁਤ ਵੱਡਾ ਮੈਸੇਜ ਦਿੰਦੀਆਂ ਨੇ। ਮਕਸਦ ਕੀ ਸੀ? ਲਹਿਣਾ ਜੀ ਚਿੱਕੜ ਚੋਂ ਲੋਟਾ ਬਾਹਰ ਕੱਢਦੇ ਨੇ, ਸੰਕੇਤ ਇਹ ਸੀ, ਲਹਿਣਿਆ, ਜਿਹੜੀ ਮੈਂ ਜ਼ਿੰਮੇਵਾਰੀ ਤੈਨੂੰ ਦੇ ਰਿਹਾ, ਦੁਨੀਆ ਚਿੱਕੜ ਵਿੱਚ ਡਿੱਗੀ ਪਈ ਹੈ। ਜਿਵੇਂ ਤੂੰ ਅੱਜ ਵੈਸ਼ਨੂ ਦੇਵੀ ਦੀ ਪੂਜਾ ਕਰਦਾ ਆਇਆ ਇਸ ਬੰਨੇ, ਜਦੋਂ ਤੂੰ ਸਭ ਕੁਝ ਛੱਡ ਛਡਾ ਕੇ ਇਸ ਜਗ੍ਹਾ ਤੇ ਬਹਿ ਗਿਆ, ਇਹ ਗੱਲ ਦਾ ਖਿਆਲ ਰੱਖੀ, ਜਦੋਂ ਤੂੰ ਕਿਸੇ ਨੂੰ ਸਮਝਾਉਣਾ ਅੱਗੇ ਵੇਖੀ, ਤੇਰੇ ਵਾਂਗੂ ਹੋਰ ਵੀ ਬਹੁਤ ਉਸ ਚਿੱਕੜ ਵਿੱਚ ਪਹਿਲਾਂ ਡਿੱਗੇ ਹੋਣਗੇ, ਉਹਨਾਂ ਨੂੰ ਕੱਢਣ ਲਈ ਤੈਨੂੰ ਉੱਥੇ ਜਾਣਾ ਪੈਣਾ ਹੈ, ਉਹਨਾਂ ਨੂੰ ਬਾਹਰ ਕੱਢਣਾ ਪੈਣਾ ਹੈ। ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੇ, ਸਹਿ ਟਿੱਕਾ ਦਿੱਤੋਸ ਜੀਵੰਦੇ। ਜਿਸ ਦਲਦਲ ਤੋਂ ਤੈਨੂੰ, ਤੇ ਗੁਰੂ ਅੰਗਦ ਸਾਹਿਬ ਨੇ ਗੁਰੂ ਬਣਨ ਤੋਂ ਬਾਅਦ ਇਹ ਸ਼ਲੋਕ ਜਦੋਂ ਰਚੇ ਨੇ, ਉਹਨਾਂ ਸ਼ਲੋਕਾਂ ਵਿੱਚੋਂ ਉਹਨਾਂ ਦੀ ਵਿਆਖਿਆ ਮਿਲਦੀ ਹੈ ਵੀ kis hi koi koye, ਕਿਸੇ ਨੂੰ ਕਿਸੇ ਤੇ, ਕਿਸੇ ਨੂੰ ਕਿਸੇ ਤੇ, ਜਿਵੇਂ ਮੈਨੂੰ ਸੀ ਇਦਾਂ ਹੋਰ ਵੀ ਕਈਆਂ ਨੂੰ ਕਿਸੇ ਤੇ ਭਰੋਸਾ ਹੋਏਗਾ। Kis hi koi koye ਮੰਝ ਨਿਮਾਣੀ ਇੱਕ ਤੋਂ। ਜਿਵੇਂ ਮੈਨੂੰ ਕਦੀ ਕਿਸੇ ਤੇ ਭਰੋਸਾ ਸੀ, ਕਦੀ ਕਿਸੇ ਤੇ ਭਰੋਸਾ ਸੀ, ਮੈਂ ਵੈਸ਼ਨੋ ਦੇਵੀ ਤੇ ਘੁੰਗਰੂ ਬੰਨ੍ਹ ਕੇ ਨੱਚਦਾ ਰਿਹਾ, ਹੋ ਸਕਦਾ ਮੇਰਾ ਕੋਈ ਹੋਰ ਭਰਾ ਵੀ ਅੱਜ ਨੱਚ ਰਿਹਾ ਹੋਵੇ, ਉਹਨੂੰ ਸਮਝਾਉਣ ਲਈ ਮੈਨੂੰ ਉਹਦੇ ਕੋਲ ਬਹਿਣਾ ਪੈਣਾ ਹੈ। ਡਾਕਟਰ ਮਰੀਜ਼ ਦੇ ਕੋਲ ਬਵੇਗਾ ਤਾਂ ਉਹਨੂੰ ਠੀਕ ਕਰੇਗਾ ਨਾ, ਉਹਨੂੰ ਸਮਝਾਵੇਗਾ। ਤੇ ਇੱਕ ਮੈਂ ਬੇਨਤੀ ਹੋਰ ਕਰ ਦੇਵਾਂ, ਪੂਰੀ ਦੁਨੀਆ ਦੇ ਵਿੱਚ ਤੁਹਾਨੂੰ 1% ਸ਼ਾਇਦ ਗੁਰਦੁਆਰਾ ਮਿਲ ਜੂ ਜਿਹੜਾ ਨਿਰੋਲ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਸਮਰਪਿਤ ਹੋਏਗਾ। ਨਿਰੋਲ ਜਿਹੜਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਸਮਰਪਿਤ ਹੋਏਗਾ। ਤੇ ਜੇ ਇਹ ਪ੍ਰਚਾਰਕਾਂ ਦੇ ਕੰਡੀਸ਼ਨ ਲੱਗ ਜਾਏ ਜੀ ਵੇਖ ਕੇ ਜਾਣਾ, ਫਿਰ ਤਾਂ ਮਾਫ ਕਰਨਾ, ਗੁਰੂ ਨਾਨਕ ਸਾਹਿਬ ਜਦੋਂ ਜਾ ਕੇ ਵਿਚਾਰਧਾਰਾ ਦਿੰਦੇ ਨੇ, ਉਹ ਉਹਨਾਂ ਥਾਵਾਂ ਤੇ ਵੇਖਣ ਨਹੀਂ ਗਏ ਵੀ ਇੱਥੇ ਮਰਿਆਦਾ ਲਾਗੂ ਹੈ ਕਿ ਨਹੀਂ ਲਾਗੂ। ਉੱਥੇ ਜਾਂਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ, ਗੁਰੂ ਸਾਹਿਬ ਆਪਣੇ ਨਾਲ ਤੁਰਦੇ ਨੇ। ਤੇ ਫਰਕ ਹੈ, ਅੱਜ ਜਿੰਨੇ ਪ੍ਰਚਾਰਕ ਫੀਲਡ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਗੁਰਦੁਆਰਿਆਂ 'ਚ ਕਦੀ ਬਰਸੀਆਂ ਮਨਾਈਆਂ ਜਾਂਦੀਆਂ ਸੀ, ਜਿਨ੍ਹਾਂ ਗੁਰਦੁਆਰਿਆਂ 'ਚ ਕਦੀ ਆਰਤੀਆਂ ਹੁੰਦੀਆਂ ਸੀ, ਜਿਨ੍ਹਾਂ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜੋਤਾਂ ਜਗਦੀਆਂ ਸੀ, ਲਗਾਤਾਰ ਫੀਲਡ ਵਿੱਚ ਵਿਚਰਨ ਵਾਲੇ ਪ੍ਰਚਾਰਕ ਜਦੋਂ ਗਏ ਨੇ, ਜੋਤਾਂ ਉੱਥੋਂ ਬੁਝੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੀ ਜੋਤ ਉੱਥੇ ਜਗੀ ਹੈ, ਕਰਮ ਕਾਂਡ ਉੱਥੋਂ ਹਟੇ ਨੇ। ਇਹ ਫਰਕ ਤੁਹਾਨੂੰ ਫੀਲਡ ਵਿੱਚ ਹੌਲੀ ਹੌਲੀ ਆਪਣੇ ਆਪ ਦਿਸ ਰਿਹਾ, ਚਾਹੇ ਉਹ ਦੇਸ਼ ਦੀ ਗੱਲ ਹੈ, ਚਾਹੇ ਵਿਦੇਸ਼ਾਂ ਦੀ ਗੱਲ ਹੈ।